ਆਪਾਂ ਇਹਦੇ ਵਿੱਚ ਬਹੁਤ ਜ਼ਿਆਦਾ ਚੋਣ ਪ੍ਰਚਾਰ ਵੀ ਕਰ ਸਕਦੇ ਹਾਂ।
ਇਹ YouTube ਤੇ ਲਾਈਵ ਆ।
ਉਹ ਆ ਗਿਆ ਓਏ ਮੇਰਾ ਆੜੀ, ਉਹ ਮੇਰਾ ਆੜੀ ਆ ਗਿਆ ਓਏ ਯਾਰ, ਉਹ ਕਿੱਥੇ ਆ ਉਹ? ਛੇ ਨੰਬਰ
ਓਏ ਆ ਵੀ ਕਰ ਲੈ।
ਆਇਆ ਆੜੀ। ਆਏ ਹਾਏ,
ਲੈ ਲੈ ਛੇ ਨੰਬਰ ਲੈ।
ਆਏ ਤੇ ਤੁਹਾਡੀ ਇੱਥੇ ਸੀਗੀ।
ਬੰਦਾ ਮੂਹਰੇ ਆ ਗਿਆ।
ਤੂੰ ਆਪਣਾ ਦੇਖੀ ਜਾ।
ਆਧਾਰ ਕਾਰਡ ਜੀ ਬਾਹਰ ਲੋੜ ਹੀ ਨਹੀਂ।
ਆਮ ਪਾਰਟੀ ਜਿੰਦਾਬਾਦ ਜੀ। ਪਿੰਡ ਬੜਬੜ ਤੋਂ ਗੁਰਮੀਤ ਸਿੰਘ ਕਾਕਾ। ਪਿੰਡ ਭੈਣੀ ਮਹਾਰਾਜ ਤੋਂ ਜਵਾਲਾ ਸਿੰਘ ਜੀ ਤੇ ਉਹਨਾਂ ਦੇ ਬੀਬੀ ਜੀ ਖੜੇ ਨੇ। ਆ ਸਾਡੀ ਬੇਬੇ ਆ। ਉਹਨਾਂ ਨੂੰ ਮੈਂ ਸਾਰਿਆਂ ਨੂੰ ਕਵਰ ਕਰ ਲਾਂ। ਇਹ ਕਾਂਗਰਸ ਦਾ ਬੂਆ ਦੇ ਬੂਥ ਆ ਜੀ। ਠੀਕ ਹੈ ਜੀ। ਬਸ ਠੀਕ ਆ, ਠੀਕ ਆ, ਚਾਹ ਪੀ ਵੀ ਚਲੋ। ਆਹ ਬੰਦੇ ਸਾਡੇ ਵਿਹਲੇ ਚਾਹ ਪੀਣ ਤੇ ਆਈ ਸਾਰੇ, ਚਾਹ ਪੀਣ ਵਾਲੀ ਆ।
ਇਹ ਸੋਨੂੰ ਖਾਣਾ
ਆਂਟੀ ਸਾਰੀਆਂ ਬਣਾ ਦੀ ਪਰਚੀਆਂ।
ਨਹੀਂ ਯਾਰ।
ਹੈਪੀ ਨਹੀਂ
ਇਹ ਅਜੇ ਵੇਖੀ ਅੱਠ ਹੀ ਜਾਂਦਾ ਹੋਣਾ ਹੈ।
ਗਈ ਉਹ ਵੀ ਨਹੀਂ, ਨੌ ਹੈ।
ਥੋੜਾ ਲਿਆ ਫਿਰ ਇੱਧਰ, ਪਰਚੀਆਂ ਕੱਟਣੀਆਂ ਨੇ ਤੂੰ।
ਉਹ ਮੈਂ ਵੀ ਦੋ ਕੱਟਣੀਆਂ ਨੇ, ਮੈਂ ਤਾਂ ਹੀ ਚੱਕੀ ਬੈਠਾ ਸੀਗਾ।
ਲਿਆ ਹੋਰ ਨੌ ਨੰਬਰ ਦਿਓ। ਆ ਇਹਦੀਆਂ ਦੂਜੀਆਂ ਕਿੱਧਰ ਗਈਆਂ ਉਹ? ਇਹ ਤੇ ਨੌ ਨੰਬਰ ਦੇ ਦਿਓ ਜੀ।
ਨੌ ਨੰਬਰ ਕਿੱਥੇ ਹੈ? ਆਹੀ ਹੈ ਨੌ। ਪੰਜ ਆ ਗਿਆ।
ਇਹਨਾਂ ਨੂੰ ਵੀ ਅਲੱਗ ਅਲੱਗ ਕਰਤਾ ਮੈਂ ਜੇ ਹੁਣ।
ਪੰਜ ਆਹ ਕਿਹੜਾ ਜੀ? ਪੰਜ ਪੰਜ ਦੋਵੇਂ ਚੱਲੀ ਕਰਨੀ।
ਉਹਨਾਂ ਨੇ ਸਟਿੱਕ ਕਰ ਲਏ ਸੀ ਦੋ ਦੋ।
ਅੱਠ ਤੇ ਨੌ ਇਕੱਠਾ ਰੱਖਿਆ ਸੀ, ਹੋਰ ਹੀ ਕੱਢਤਾ।
ਆਹ ਦਸ ਨੰਬਰ ਹੈ।
ਸੱਤ ਨੰਬਰ ਵੀ ਪਈ ਹੈ, ਛੇ ਪਈ ਹੈ।
ਉਹ ਫੜੀ ਬੈਠਾ ਤੇਰੇ ਕੋਲ ਆ, ਵੇਲਾ ਨੌ ਨੰਬਰ ਆ, ਨਾਲੇ ਐਨਕਾਂ ਲਾ ਕੇ ਬੈਠਾ ਹੈ।
ਛੇ ਨੰਬਰ ਆ ਗਈ ਹੈ।
ਸੱਤ ਆ ਸੀ, ਛੇ ਆ ਸੀ।